ਕਹਿੰਦੇ ਖੁਦਾ ਨੇ ਇੱਕ ਬਣਾਏ ਨੇ, ਸਾਰਿਆਂ ਦਾ ਖੁਦਾ ਹੈ, ਘੱਟ ਵੱਧ ਕੌਣ? ਉਹਨਾਂ ਦੀ ਗੱਲਾਂ 'ਚ ਦਮ ਹੈ, ਇਹਨਾਂ ਦੀਆਂ ਗੱਲਾਂ ਦਾ ਹੀ ਕੱਖ ਨਹੀਂ। ਦਮ ਕਿੱਥੇ? ਦਮ ਰਹਿਣ ਹੀ ਨਹੀਂ ਦਿੱਤਾ ਇਹਨਾਂ ਨੇ, ਗੱਲਾਂ 'ਚ ਦਮ ਰਹਿਣ ਹੀ ਨਹੀਂ ਦਿੱਤਾ। ਅਗਿਆਨਤਾ ਦੇ ਸਿਰ ਤੇ ਰੋਟੀ ਖਾਂਦੇ ਨੇ ਜਿੰਨੇ ਹਿੰਦੂ ਸੰਤ ਵੀ ਅਗਿਆਨਤਾ ਦੇ ਸਿਰ ਤੇ ਰੋਟੀ ਖਾਂਦੇ ਨੇ, ਅਗਿਆਨਤਾ ਦੇ ਸਿਰ ਤੇ ਹੀ ਗੋਲਕ ਦੀਆਂ ਰੋਟੀਆਂ ਨੇ ਸੇਕ ਹੁੰਦੀਆਂ, ਅਗਿਆਨਤਾ ਦੇ ਸਿਰ ਤੇ Kirtan ਦਰਬਾਰ ਨੇ। ਗਿਆਨ ਤੋਂ ਤਾਂ ਇਹ ਵੀ ਡਰਦੇ ਨੇ, ਗਿਆਨ ਤੋਂ ਸਾਰੇ ਡਰਦੇ ਹੁੰਦੇ ਨੇ। ਜਿਹੜੇ ਧਰਮ ਵਾਲੇ ਨੇ, ਪਰੰਪਰਾਗਤ ਧਰਮ ਵਾਲੇ, ਮੱਤਾਂ ਵਾਲੇ, ਗਿਆਨ ਤੋਂ ਸਾਰੇ ਹੀ ਡਰਦੇ। ਗਿਆਨ ਤਾਂ ਸਾਰਿਆਂ ਨੂੰ ਹੋ ਜਾਣਾ, ਉਹਨਾਂ ਦਾ ਪਰਦਾ ਜੋ ਚੱਕਿਆ ਜਾਣਾ, ਛੋਟਾ ਬੜਾ ਹੀ ਨਹੀਂ ਕੋਈ, ਬਰਾਬਰ ਜੋ ਕਰ ਦੇਣਾ ਸਾਰਿਆਂ ਨੂੰ, ਬਰਾਬਰ ਹੋਣ ਤੋਂ ਡਰਦੇ ਨੇ ਉਹ। ਉਹ ਵਿਹਲੇ ਖਾਂਦੇ ਨੇ, ਸਰਦਾਰੀ ਬਣੀ ਹੋਈ ਹੈ, ਲੋਕ ਪੈਰੀ ਪੈਂਦੇ ਨੇ ਆ ਕੇ, ਜੋੜੇ ਝਾੜਦੇ ਨੇ, ਕਾਰ ਦੀਆਂ ਟਾਇਰਾਂ ਦੀ ਮਿੱਟੀ ਮੱਥੇ ਨੂੰ ਲਾਈ ਜਾਂਦੀ ਹੈ ਜਨਾਨੀਆਂ, ਤੇ ਉਹਨਾਂ ਨੂੰ ਤਾਂ ਉਹਨਾਂ ਦੀ ਸਪਿਰਿਟ ਹੀ ਜਾਂਦੀ ਹੈ, ਖਤਮ ਹੁੰਦੀ ਹੈ, ਚੌਧਰੇ ਖਤਮ ਹੁੰਦੀ ਹੈ ਉਹਨਾਂ ਦੀ ਤਾਂ। ਉਹਨਾਂ ਵਾਸਤੇ ਤਾਂ ਇਹ ਮਹਾਂਪਰਲੇ ਹੁੰਦੀ ਹੈ। ਤੇ ਜਿਹੜੇ ਆਮ ਸੰਤ ਨੇ, ਆਮ ਲੋਕ ਨੇ, ਪਰਮ ਗਿਆਨੀ ਨੇ, ਨਾਮ ਦਾ ਪੈਦਾ ਹੋਣਾ, ਨਾਮ ਦਾ ਪ੍ਰਗਟ ਹੋਣਾ, ਉਹਨਾਂ ਵਾਸਤੇ ਪਰਲੇ ਤੇ ਘੱਟ ਨਹੀਂ ਹੁੰਦਾ, ਪਰਲੇ ਹੁੰਦੀ ਹੈ। ਸਗਲ ਮਤਾਂਤ, ਸਾਰੀਆਂ ਮਤਾਂ ਦਾ ਅੰਤ ਹੋ ਜਾਂਦਾ ਹੈ, ਬਸ ਕੇਵਲ ਨਾਮ ਹੀ ਰਹਿ ਜਾਂਦਾ ਸਾਰਿਆਂ ਕੋਲ। Nanak ਦੇ ਘਰ ਕੇਵਲ ਨਾਮ ਹੀ ਹੁੰਦਾ, ਫਿਰ ਉਹ ਸਾਰਿਆਂ ਨੂੰ ਵਰਤਿਆ ਜਾਂਦਾ।